ਹਾਂਜੀ, ਅੱਜ ਆਪਾਂ ਪਹੁੰਚ ਗਏ ਹਾਂ ਇੱਕ ਨਵੀਂ ਲੋਕੇਸ਼ਨ ਤੇ, ਜਿਹਦਾ ਨਾਮ ਹੈ ਬਾਬਾ ਦਿਆਲਪੁਰੀ। ਤੇ ਆਓ ਆਪਾਂ ਤੁਹਾਨੂੰ ਇਹ ਦਿਖਾਉਂਦੇ ਹਾਂ ਅੰਦਰ ਦਾ ਹਾਲਾਤ, ਆਜੋ। ਇੱਕ ਤੁਹਾਨੂੰ ਇਹਦੀ ਗੱਲ ਇੱਕ ਹੋਰ ਦੱਸ ਦਈਏ, ਇਹ ਇੱਕ ਅਜਿਹਾ ਸਕੂਲ ਆ ਜਿਹਦੇ ਨਾਲ ਨਾਲ ਸਮਾਧਾਂ ਵੀ ਆ। ਤੇ ਆਓ ਤੁਹਾਨੂੰ ਆਪਾਂ ਉਹ ਵੀ ਦਿਖਾਉਂਦੇ ਹਾਂ ਸਾਰਾ ਕੁਝ, ਆਜੋ।
ਆਹ ਜਿਹੜਾ ਤੁਸੀਂ ਮੰਦਿਰ ਦੇਖ ਰਹੇ ਹੋ, ਇਹ ਬੜਾ ਪ੍ਰਾਚੀਨ ਮੰਦਿਰ ਆ। ਇਸ ਮੰਦਿਰ ਬਾਰੇ ਬੜੀ ਮਾਨਤਾ ਹੈ। ਜਿਹੜੇ ਬੱਚੇ ਪੜ੍ਹਾਈ ਵਿੱਚ ਕਮਜ਼ੋਰ ਨੇ ਤੇ ਇੱਥੇ ਆ ਕੇ ਮੱਥਾ ਟੇਕਣ ਨਾਲ ਉਹ ਪੜ੍ਹਾਈ ਵਿੱਚ ਹੁਸ਼ਿਆਰ ਹੋ ਜਾਂਦੇ ਨੇ। ਇਹ ਮਾਨਤਾ ਹੈ ਲੋਕਾਂ ਦੀ।
ਗੁਰੂ ਨਾਲ ਦਿਖਾ ਦਿਓ, ਇੱਕ ਸਕੂਲ ਵੀ ਇੱਥੇ। ਅਸਲ ਵਿੱਚ ਇਹ ਸਥਾਨ ਬਾਬਾ ਦਿਆਲ ਦਾ ਹੈ। ਬਾਬਾ ਦਿਆਲ ਦੇ ਨਾਂ ਤੇ ਹੀ ਬਾਬਾ ਦਿਆਲਪੁਰੀ ਸਕੂਲ ਦਾ ਨਾਂ ਪਿਆ ਹੈ। ਤੇ ਇਹ ਸਥਾਨ ਉਸ ਸਮੇਂ ਨਾਲ ਸੰਬੰਧ ਰੱਖਦਾ ਹੈ ਜਿਸ ਸਮੇਂ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਦੀ ਇੱਟ ਨਾਲ ਇੱਟ ਖੜਕਾਈ ਸੀ ਤੇ ਬਾਬਾ ਬੰਦਾ ਸਿੰਘ ਬਹਾਦਰ ਦੀ ਬਾਬਾ ਦਿਆਲ ਨਾਲ ਮੁਲਾਕਾਤ ਹੋਈ ਸੀ। ਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਬਾਬਾ ਦਿਆਲ ਨੂੰ ਆਖਿਆ ਸੀ, ਜਿੱਥੇ ਤੱਕ ਤੁਹਾਡੇ ਸ਼ੰਖ ਦੀ ਆਵਾਜ਼ ਜਾਊਗੀ, ਉੱਥੇ ਤੱਕ ਸਰਹੰਦ ਆਬਾਦ ਰਹੂਗੀ। ਤੇ ਇਹ ਸਾਰਾ ਸਥਾਨ ਜਿੰਨਾ ਵੀ ਆਪਾਂ ਤੁਹਾਨੂੰ ਦਿਖਾਇਆ, ਸਾਰਾ ਪੁਰਾਤਨ ਸਥਾਨ ਆ। ਤੇ ਇੱਕ ਗੱਲ ਹੋਰ ਆ, ਗੁਰੂ ਰਾਹ ਦਿਖਾ ਦਿਓ ਆਪਣੇ ਦਰਸ਼ਕਾਂ ਨੂੰ, ਦਰਖਤ ਦਿਖਾਓ ਇਹਨਾਂ ਨੂੰ ਕਿੰਨੇ ਸਾਲ ਪੁਰਾਣਾ ਹੈ। ਇੱਥੇ ਜਿੰਨੀਆਂ ਵੀ ਸਮਾਧਾਂ, ਇਹ ਸਾਰੇ ਸਾਧੂ ਸੰਤਾਂ ਦੀਆਂ ਸਮਾਧਾਂ ਨੇ, ਜਿਹੜੇ ਕਿ ਇੱਥੇ ਸਮਾਧੀ ਵਿੱਚ ਲੀਨ ਹੋ ਗਏ ਸਨ। ਤੇ ਆਓ ਇੱਕ ਹੋਰ ਚੀਜ਼ ਦਿਖਾਉਂਦੇ ਹਾਂ ਆਪਾਂ ਤੁਹਾਨੂੰ, ਇਹਦੇ ਨਾਲ ਮੰਦਿਰ ਵੀ ਆ ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਇੱਕ ਵਾਰੀ, ਆਜੋ। ਤੇ ਤੁਹਾਨੂੰ ਆਪਾਂ ਉਹ ਸਥਾਨ ਦੇ ਵੀ ਦਰਸ਼ਨ ਕਰਾਵਾਂਗੇ ਜਿੱਥੇ ਬਾਬਾ ਦਿਆਲ ਜੀ ਨੇ ਆਪਣੀ ਸਮਾਧੀ ਲਈ ਸੀ ਤੇ ਉੱਥੇ ਇਹਨਾਂ ਦੀ ਮੂਰਤੀ ਸੁਸ਼ੋਭਿਤ ਹੋਈ ਵੀ ਆ। ਤੇ ਆ ਗੁਰੂ ਦਿਖਾ ਦਿਓ ਇੱਕ ਵਾਰੀ ਆਪਣੇ ਦਰਸ਼ਕਾਂ ਨੂੰ।
ਹਾਂਜੀ, ਇਹ ਸੀ ਬਾਬਾ ਦਿਆਲਪੁਰੀ ਸੀਨੀਅਰ ਸੈਕੰਡਰੀ ਸਕੂਲ ਤੇ ਇਹਦਾ ਇਤਿਹਾਸ ਵੀ ਬਹੁਤ ਪੁਰਾਣਾ ਸੀ ਤੇ ਇੱਥੇ ਜ਼ਿਆਦਾਤਰ ਸਾਧੂ ਸੰਤਾਂ ਦੀਆਂ ਸਮਾਧਾਂ ਸੀ। ਵੀਡੀਓ ਕਿਵੇਂ ਲੱਗੀ ਆਪਣੀ, ਜਰੂਰ ਕਮੈਂਟਾਂ 'ਚ ਦੱਸਿਓ। ਫਿਰ ਮਿਲਾਂਗੇ ਆਪਾਂ ਨਵੀਂ ਲੋਕੇਸ਼ਨ ਤੇ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਲਿਓ ਤੇ ਸ਼ੇਅਰ ਕਰ ਦਿਓ।